ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਤੁਹਾਡੇ ਨਾਲ ਖੁਸ਼ੀ ਦੀ ਗੱਲ ਆਪਾਂ ਸ਼ੇਅਰ ਕੀਤੀ ਸੀ ਕਿ Sehaj Mani ਦੇ ਘਰ ਬੇਬੀ ਨੇ ਜਨਮ ਲਿਆ ਹੈ। ਜੀ ਹਾਂ, ਜੋ ਕਿ ਬਿਲਕੁਲ ਸੱਚ ਹੈ। ਆਪਾਂ ਤੁਹਾਨੂੰ ਦੱਸ ਦਈਏ ਕਿ ਕੁਛ ਟਾਈਮ ਪਹਿਲਾਂ Sehaj Mani ਦੇ ਮੰਮੀ ਹੈ ਨਾ, ਰਾਜ ਕੌਰ ਹੈ ਨਾ, ਤੇ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਸੀ। ਆਪਾਂ ਨੂੰ ਪਤਾ ਹੈ ਕਿ ਉਹ ਟੀਚਰ ਸੀਗੇ ਇੱਕ ਹੈ ਨਾ, PT teacher, DP teacher ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਸੀ ਕਿ ਉਹਨਾਂ ਦੇ ਘਰ ਇੱਕ ਨੰਨਾ ਮੁੰਨਾ ਪੋਤਾ ਜਾਂ ਪੋਤੀ ਆਉਣ ਵਾਲਿਆ, ਇਸ ਕਰਕੇ ਹੀ ਉਹਨਾਂ ਦਾ ਟਾਈਮ ਵੀ ਪੂਰਾ ਹੋ ਗਿਆ ਸੀਗਾ ਤੇ ਉਹਨਾਂ ਨੇ ਫਿਰ ਆਪਣੇ ਕੰਮ ਤੋਂ ਇਜਾਜ਼ਤ ਲੈ ਲਈ ਹੈ ਨਾ। ਤੇ ਕਿਉਂਕਿ ਉਹਨਾਂ ਲਈ ਇਹ ਜ਼ਿਆਦਾ ਇੰਪੋਰਟੈਂਟ ਸੀਗਾ ਕਿ ਉਹਨਾਂ ਦੇ ਘਰ ਛੋਟਾ ਜਿਹਾ ਮਹਿਮਾਨ ਨੇ ਆਉਣਾ ਸੀਗਾ, ਉਹਨਾਂ ਦੇ ਪੋਤਾ ਪੋਤੀ ਨੇ ਆਉਣਾ ਸੀਗਾ, ਤੇ ਉਹ ਪੂਰੇ 2.5 ਸਾਲ ਹੈ ਨਾ ਆਪਣੇ ਬੱਚਿਆਂ ਤੋਂ ਦੂਰ ਰਹੇ ਆ, ਪਰ ਹੁਣ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਆਉਣ ਵਾਲੀਆਂ ਸੀਗੀਆਂ। ਸੋ ਉਹਨਾਂ ਦੇ ਘਰ ਵਿੱਚ ਖੁਸ਼ੀਆਂ ਆ ਗਈਆਂ ਵਾ ਤੇ ਆਂਟੀ ਉੱਥੇ ਆਪਣੇ ਬੱਚਿਆਂ ਕੋਲ ਪਹੁੰਚ ਗਏ ਹੈ ਨਾ। ਸਾਰੇ ਮੁਬਾਰਕਬਾਦ ਦਿਓ, ਉਹਨਾਂ ਦੇ ਘਰ ਬੇਬੀ ਨੇ ਜਨਮ ਲਿਆ ਹੈ ਤੇ ਆਂਟੀ ਦਾਦੀ ਬਣ ਗਈ ਹੈ ਤੇ Sehaj Mani ਮੰਮੀ ਪਾਪਾ ਬਣ ਗਏ ਹੈਗੇ ਹੈ ਨਾ। ਪਰਮਾਤਮਾ ਬੱਚੇ ਦੀ ਚੜ੍ਹਦੀ ਕਲਾ ਕਰੇ, ਵੱਡੀ ਸਾਰੀ ਉਮਰ ਹੋਵੇ, ਬੱਚਾ ਖੁਸ਼ੀਆਂ ਲੈ ਕੇ ਆਵੇ ਹੈ ਨਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ।